ਹੋ ਜਨੇ ਆ ਇੰਡੀਪੈਂਡੈਂਸ ਡੇ ਦੇ ਸਬੰਧ ਚ ਹਮੇਸ਼ਾ ਅਲਰਟ ਹੁੰਦਾ ਉਸ ਵੰਦ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾ ਅਸੀਂ ਅੱਜ ਚੈਕਿੰਗ ਕੀਤੀ ਆ ਸਾਰੇ ਸੀਨੀਅਰ ਅਫਸਰ ਮੌਜੂਦ ਆ ਬੇਸਿਕਲੀ ਦਾ ਰੇਲਵੇ ਸਟੇਸ਼ਨ ਹੈ ਆਮ ਤਰਫ ਬਹੁਤ ਹੁੰਦੀ ਆ ਦੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਪੈਸੇਂਜਰ ਦੀ ਪਬਲਿਕ ਦੀ ਉਹਦੇ ਮਤੇ ਨਜ਼ਰ ਰੱਖਦੇ ਕੇਈ ਵਾਰੀ ਕ੍ਰਿਮੀਨਲ ਸਿਆਰਤ ਕਰਨ ਦੀ ਕੋਸ਼ਿਸ਼ ਕਰਦੇ ਕਿਉਂਕਿ ਉਹਦੇ ਚ ਲੱਗਦਾ ਕੇ ਸਾਡਾ ਕੋਈ ਆਇਡੈਂਟੀਟੀ ਪਤਾ ਲੱਗਣੀ ਕਨਸੀਲਮੈਂਟ ਕਰਨ ਦਾ ਜਿਆਦਾ ਚਾਂਸ ਬਣਦਾ ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਸ ਤੇ ਹੈ ਚਾਹੇ ਉਹ ਬੱਸ ਸਟੈਂਡ ਹੈ ਮਾਲਸ ਨੇ ਰੇਲਵੇ ਸਟੇਸ਼ਨ ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮਿਨੇਸ਼ਨ ਜਿਹੜੀ ਕਰ ਰਹੇ ਆ ਸਾਰੇ ਸਿਟੀ ਨੂੰ ਅਸੀਂ ਸੈਕਟਰ ਸਬ ਸੈਕਟਰ ਚ ਡਿਵਾਈਡ ਕੀਤਾ ਸਪੈਸ਼ਲ ਅਫੀਸਰਸ ਦੀ ਡਿਊਟੀ ਲਈ ਹੈ ਪਰ ਪੁਲਿਸ ਸਟੇਸ਼ਨ ਜਿੰਨੇ ਸਾਡੇ ਕੋਲ ਐਕਸਟਰਾ ਥੀਓਜ਼ ਨੇ ਉਹ ਗੈਸਟਡ ਅਫਸਰ ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਹੈ ਤੇ ਜਿਹੜੇ ਸਪੈਸ਼ਲੀ ਟੂ ਵੀਲਰ ਤੇ ਔਰ ਮੂ ਕੰਮ ਕੀ ਕੋ ਮਰੇ ਆ ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਇੰਪਾਉਂਡਿੰਗ ਬਹੁਤ ਹੋਈ ਹੈ ਟੂ ਵੀਲਰ ਦੀ ਪਿਛਲੇ ਦਿਨਾਂ ਇਸੇ ਤਰ੍ਹਾਂ ਜਿਹੜੇ ਹੋਟਲਸ ਨੇ ਸਰਾਵਾਂ ਨੇ ਜਾਂ ਟੈਨੈਂਟਸ ਨੇ ਕਿਰਾਏ ਦੇ ਲੋਕਾਂ ਨੇ ਦਿੱਤੇ ਹੋਏ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਗਲਤ ਪਾਇਆ ਗਿਆ ਹੋਟਲ ਓਨਰ ਜਾਂ ਮਾਲਕ ਮਕਾਨ ਨੂੰ ਖਿਲਾਫ ਵੀ ਐਕਸ਼ਨ ਲੈ ਰਹੇ ਆ ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਆਏ تھے ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਆਪਣੀ ਪੁਲਿਸ ਦਾ ਯੂਨਿਟ ਹੈ ਆਰਪੀਐਫ ਹੈ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ ਸੀਸੀਟੀਵੀ ਸਾਰੇ ਚੈੱਕ ਕੀਤੇ ਆ ਉਹਨਾਂ ਤੋਂ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਿਹਾ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ ਸਪੈਸ਼ਲੀ ਨੇਰੇ ਦੇ ਟਾਈਮ ਯਾ ਅਰਲੀ ਮਾਰਨਿੰਗ ਤੋ ਜਿਹੜੀਆਂ अर्ली मॉर्निंग ट्रेन ਜਾਂਦੀਆਂ ਔਰ ਇਸੇ ਤਰ੍ਹਾਂ DRPO ਨੇ ਇਹ ਵੀ ਕਿਹਾ ਕਿ ਐਂਟੀ ਸਬੋਟਾ ਚੈੱਕ ਕੀਤਾ ਜਾਵੇ ਗੱਡੀਆਂ ਦਾ ਡੱਬਿਆਂ ਦਾ ਔਰ ਕੋਈ ਤੁਹਾਡੀ ਗ੍ਰੈਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੋਰ ਕਰਦਾ ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੈਟਫਾਰਮ ਤੇ ਜਾਂ ਰੇਲਵੇ ਸੇਫਟੀ ਸੈਂਟਰ ਕਰਦੇ ਕਿਸੇ ਨੇ ਬੈਗ ਚ ਕੋਈ ਚੀਜ਼ ਪਾਈ ਹੋਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਆਪਰੇਸ਼ਨ ਦਾ Part ਸਰ ਕੋਈ ਕਮੀਆਂ ਪਾਈਆਂ ਗਈਆਂ ਕਿਸੇ ਗੇਟ ਤੇ ਐਂਟਰੀ ਪੁਆਇੰਟ ਤੇ ਐਗਜ਼ਿਟ ਪੁਆਇੰਟ ਤੇ ਸੀਸੀਟੀਵੀ ਚੈੱਕ ਕੀਤੇ ਨੇ ਸੀਸੀਟੀਵੀ ਸਾਰੇ ਵਰਕਿੰਗ ਨੇ ਜਾਂ ਨਹੀਂ ਕਿਤੇ ਕੋਈ ਖਾਮੀ ਪਈ ਗਈ ਹੈ ਕਿ ਸਾਰਾ ਨਹੀਂ ਅਜੇ ਅਜੇ ਠੀਕ ਸੀਗਾ ਮੈਂ ਹੁਣੇ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰੇ ਦਾ ਬਹੁਤ ਵਧੀਆ ਤੇ ਕਲੀਅਰ ਹੈ ਤੋ ਇਹਦੇ ਚ ਬੰਦਾ ਬਚ ਕੇ ਨਹੀਂ ਜਾ ਸਕਦਾ ਜਦੋਂ ਰੇਲਵੇ ਸਟੇਸ਼ਨ ਦੇ ਹਦੂਦ ਦੇ ਵਿੱਚ ਆ ਗਿਆ ਗੋਲਬਾਗ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ ਸੋ ਇਹਦੇ ਚ ਸਾਨੂੰ ਬੜਾ ਫਾਇਦਾ ਹੈ ਟੈਕਨੋਲੋਜੀ ਦਾ ਕਿਉਂਕਿ एक बार ਬੰਦਾ ਇਸ ਏਰੀਆ ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟਲੀ ਸਰ ਇੱਕ ਆਪਣੀ ਇੱਕੋੜੀ ਵਿੱਚ ਐਕਸਰੇ ਮਸ਼ੀਨ ਹੈ ਜੇ ਤੁਹਾਡੇ ਗਾਰਡ ਵੀ ਅਸੀਂ ਕਾਫੀ ਦਿਨ ਪਹਿਲਾਂ ਕਰਦੇ ਦੇਖ ਰਹੇ ਸੀ ਤੇ ਜਿਹੜੇ ਪੈਸੇਂਜਰ ਨੇ ਜੋ ਆਪਣੇ ਬੈਗਜ ਲੈ ਕੇ ਨਿਕਲਦੇ ਨੇ ਇਹਦੇ ਅੰਦਰੋਂ ਕੋਈ ਵੀ ਐਕਸਰੇ ਕਰਵਾ ਕੇ ਨਹੀਂ ਨਿਕਲਦੇ ਤੇ ਤੁਹਾਡੀ ਜਿਹੜੀ ਪੋਰਟਸ ਦੀ ਜਿਹੜੀ ਸਪੈਸ਼ਲ ਡੀਜੀ ਨੇ ਮੈਡਮ ਸ਼ਸ਼ੀ ਪ੍ਰਭਾ ਉਹਨਾਂ ਨਾਲ ਮੇਰੀ ਗੱਲ ਹੋ ਕੇ ਹੈਗੀ ਆ ਹੁਣ ਕੋਈ ਨਾਟ ਨਹੀਂ ਐ ਇਸ ਦੇ ਵਿੱਚ ਆਪ ਹੀ ਕਰਨਗੇ ਜੀ ਹੁਣ ਇਸੇ ਕਰਕੇ ਆਪਾਂ ਆਏ ਆ ਕਿ ਸਾਡੇ ਨਾਲੇ ਮੈਸੇਜ ਚੱਲ ਜੇ ਉਸ ਤੋਂ ਬਾਅਦ ਮੀਟਿੰਗ ਰੱਖੀ ਆ ਆਰਪੀਐਫ ਤੇ ਡੀਆਰਪੀ ਨਾ ਸਾਰੇ ਪੁਆਇੰਟਸ ਕਵਰ ਹੋਣ ਦੇਖੋ ਉਹ ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ ਉਹ ਤਾਂ ਅਸੀਂ ਰਹਿੰਦੇ ਆ ਸੀਆਈਐਸਐਫ ਔਰ 에어ਪੋਰਟ ਅਥਾਰਟੀ ਨਾ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ ਉੱਥੇ ਆਲਰੇਡੀ ਆਪਰੇਸ਼ਨ ਚੱਲ ਰਹੇ ਥੈਂਕ ਯੂ